ਇੱਕ ਮੈਸਿਵ ਬ੍ਰੇਕਡਾਊਨ ਕੀਤਾ ਸੀਗਾ, ਜਿਹਦੇ ਚ ਕਾਰਡਨ ਸਰਚ ਆਪਰੇਸ਼ਨ ਚਲਾਇਆ ਸੀਗਾ ਪੰਜਾਬ ਦੇ ਵਿੱਚ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਦੇ ਖਿਲਾਫ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ, ਸਿਟੀਜ਼ਨਸ ਨੂੰ, ਪੰਜਾਬ ਦੇ ਜਿਹੜੇ ਵਸਨੀਕ ਆ, ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਫੇਕ ਨਿਊਜ਼ ਤੇ ਰਿਊਮਰ ਤੇ ਧਿਆਨ ਨਾ ਦਿਓ, ਕਿਉਂਕਿ ਬਹੁਤ ਸਾਰੇ ਲੋਕ ਬਹੁਤ ਸਾਰੀਆਂ ਫੇਕ ਨਿਊਜ਼, ਰਿਊਮਰ ਜਿਹੜੇ ਨੇ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਸੇ ਤਰ੍ਹਾਂ ਹੀ ਮੀਡੀਆ ਪਰਸਨਸ ਨੂੰ, ਸੋਸ਼ਲ ਮੀਡੀਆ ਪਲੇਟਫਾਰਮਸ ਨੂੰ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਕਿ ਹਰ ਨਿਊਜ਼ ਜਿਹੜੀ ਵੀ ਤੁਹਾਡੇ ਕੋਲੇ ਆਉਂਦੀ ਹੈ, ਉਹਨੂੰ ਥੋੜੇ ਫੈਕਟਸ ਚੈੱਕ ਕਰਕੇ ਪ੍ਰੋਪਰ ਸੋਰਸਿਸ ਤੋਂ ਫਿਰ ਹੀ ਨਿਊਜ਼ ਨੂੰ ਜਿਹੜਾ ਉਹ ਪਲੇ ਕੀਤਾ ਜਾਵੇ। ਬਿਨਾਂ ਫੈਕਟਸ ਨੂੰ ਚੈੱਕ ਕੀਤੇ ਹੋਏ ਬਿਲਕੁਲ ਪਲੇ ਨਾ ਕੀਤਾ ਜਾਵੇ। ਨਾਲ ਦੀ ਨਾਲ ਪੰਜਾਬ ਪੁਲਿਸ ਵੱਲੋਂ ਬੜੀ ਸਖਤ ਮੈਂ ਵਾਰਨਿੰਗ ਦੇਣਾ ਚਾਹੂੰਗਾ ਜਿਹੜੇ ਮਿਸਚੀਵੀਅਸ ਐਲੀਮੈਂਟਸ ਆ, ਜਿਹੜੇ ਸਟੇਟ ਦੀ ਪੀਸ ਤੇ ਹਾਰਮਨੀ ਨੂੰ ਡਿਸਟਰਬ ਕਰਨਾ ਚਾਹੁੰਦੇ ਆ, ਕਿ ਉਹਨਾਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਜਿਹੜਾ ਉਹ ਲਿਆ ਜਾਏਗਾ। ਇਸੇ ਤਰ੍ਹਾਂ ਹਰ ਸ਼ਹਿਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਫਲੈਗ ਮਾਰਚਿਸ ਚੱਲ ਰਹੇ ਆ, ਜਿਹਦੇ ਵਿੱਚ ਪੰਜਾਬ ਪੁਲਿਸ, ਪੈਰਾਮਿਲਟਰੀ ਫੋਰਸਿਸ ਮਿਲ ਕੇ ਫਲੈਗ ਮਾਰਚਿਸ ਕਰ ਰਹੇ ਆ। ਪੀਸ ਕਮੇਟੀ ਦੀਆਂ ਮੀਟਿੰਗਸ ਸਾਰੇ ਸ਼ਹਿਰਾਂ ਦੇ ਵਿੱਚ, ਸਾਰੇ ਡਿਸਟ੍ਰਿਕਟ ਦੇ ਵਿੱਚ ਕੰਡਕਟ ਕੀਤੀਆਂ ਗਈਆਂ ਵਾ। ਤੇ ਸਾਰਿਆਂ ਨੂੰ ਮੈਂ ਅਪੀਲ ਕਰਨਾ ਚਾਹੂੰਗਾ ਕਿ ਪੰਜਾਬ ਦੀ ਜਿਹੜੀ ਪੀਸ ਤੇ ਹਾਰਮਨੀ ਆ, ਉਹਨੂੰ ਮੇਨਟੇਨ ਕੀਤਾ ਜਾਵੇ। ਸਟੇਟ ਦੇ ਵਿੱਚ ਪੂਰੀ ਤਰ੍ਹਾਂ ਸ਼ਾਂਤੀ ਆ, ਸਥਿਤੀ ਬਿਲਕੁਲ ਜਿਹੜੀ ਆ ਸਟੇਬਲ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਸਟੇਟ ਦੇ ਵਿੱਚ ਨਹੀਂ ਹੈਗੀ। ਜਿਹੜਾ ਇਹ ਪਾਰਟਿਕੂਲਰ ਐਕਸ਼ਨ ਲਿਆ ਗਿਆ ਵਾ, ਉਹਦੇ ਵਿੱਚ ਵਾਰਿਸ ਪੰਜਾਬ ਦੇ ਦੇ ਜਿਹੜੇ ਹੈਗੇ ਨੇ ਕੁਝ ਐਲੀਮੈਂਟਸ ਆ, ਜਿਨ੍ਹਾਂ ਦੇ ਖਿਲਾਫ ਛੇ ਕ੍ਰਿਮੀਨਲ ਕੇਸ ਹੁਣ ਤੱਕ ਦਰਜ ਕੀਤੇ ਗਏ ਆ, ਜਿਹਦੇ ਵਿੱਚ ਜਿਹੜੇ ਡਿਸਹਾਰਮਨੀ ਫੈਲਾਉਣ ਵਾਸਤੇ, ਅਟੈਂਪਟ ਟੂ ਮਰਡਰ ਦੇ ਕੇਸ, ਪੁਲਿਸ ਪਰਸਨਲ ਤੇ ਅਟੈਕ ਤੇ ਪੁਲਿਸ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਕੇ ਅਬਸਟਰਕਸ਼ਨ ਪੈਦਾ ਕਰਨ ਦੇ ਪਰਚੇ ਦਰਜ ਕੀਤੇ ਗਏ, ਜਿਹਦੇ ਵਿੱਚ ਐਫ ਆਈ ਆਰ ਨੰਬਰ ਉਨੱਤੀ ਪਹਿਲਾਂ ਦਰਜ ਹੋਈ ਸੀਗੀ ਸੋਲਾਂ ਫਰਵਰੀ ਦੋ ਹਜ਼ਾਰ ਤੇਈ ਨੂੰ, ਜਿਹਦੇ ਵਿੱਚ ਤਿੰਨ ਸੌ ਪੈਂਹਠ, ਤਿੰਨ ਸੌ ਤੇਈ, ਪੰਜ ਸੌ ਛੇ, ਤਿੰਨ ਸੌ ਉਨਾਸੀ ਬੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਸੈਕਸ਼ਨ ਲੱਗੇ ਸੀਗੇ। ਐਫ ਆਈ ਆਰ ਨੰਬਰ ਉਨਤਾਲੀ ਦਰਜ ਕੀਤੀ ਗਈ ਹੈ ਚੌਵੀ ਫਰਵਰੀ ਦੋ ਹਜ਼ਾਰ ਤੇਈ ਨੂੰ ਅਜਨਾਲਾ ਪੁਲਿਸ ਸਟੇਸ਼ਨ 'ਚ, ਜਿਹਦੇ ਵਿੱਚ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਬੱਤੀ, ਪੰਜ ਸੌ ਛੇ, ਇੱਕ ਸੌ ਵੀਹ ਬੀ ਔਰ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦੇ ਸੈਕਸ਼ਨ ਲੱਗੇ। ਇਸੇ ਤਰ੍ਹਾਂ ਜਿਹੜਾ ਡਿਸਫੈਕਸ਼ਨ ਤੇ ਸੁਸਾਇਟੀ ਦੇ ਵਿੱਚ ਜਿਹੜੀ ਦਰਾੜ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਐਫ ਆਈ ਆਰ ਨੰਬਰ ਚੁਰੰਜਾ ਬਾਈ ਫਰਵਰੀ ਦੋ ਹਜ਼ਾਰ ਤੇਈ ਦੀ ਬੀ ਡਿਵੀਜ਼ਨ ਅੰਮ੍ਰਿਤਸਰ 'ਚ ਦਰਜ ਕੀਤੀ ਗਈ। ਐਫ ਆਈ ਆਰ ਨੰਬਰ ਚੌਂਤੀ ਚੌਵੀ ਫਰਵਰੀ ਦੋ ਹਜ਼ਾਰ ਤੇਈ ਨੂੰ ਬਾਘਾ ਪੁਰਾਣਾ ਦੇ ਵਿੱਚ ਦਰਜ ਕੀਤੀ ਗਈ। ਇਹਨਾਂ ਦੋਨਾਂ ਐਫ ਆਈ ਆਰਸ ਦੇ ਵਿੱਚ ਇੱਕ ਸੌ ਤਰਵੰਜਾ ਏ ਤੇ ਪੰਜ ਸੌ ਛੇ ਜਿਹੜੇ ਕਾਮਨ ਸੈਕਸ਼ਨ ਆ ਜਿਹੜੇ ਲੱਗੇ ਹੋਏ ਆ।
ਐਫ ਆਈ ਆਰ ਨੰਬਰ ਛੱਬੀ ਅਠਾਰਾਂ ਮਾਰਚ ਨੂੰ ਦਰਜ ਕੀਤੀ ਗਈ ਖਿਲਚੀਆਂ ਦੇ ਵਿੱਚ, ਜਿਹਦੇ 'ਚ ਦੋ ਸੌ ਉਨਾਸੀ, ਤਿੰਨ ਸੌ ਛੱਤੀ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇਹ ਉਹ ਸੈਕਸ਼ਨ ਆ ਜਿਹੜੇ ਕਿ ਕਿਸੇ ਨੂੰ ਸੱਟ ਲਾਉਣ ਦੀ ਕੋਸ਼ਿਸ਼ ਕਰਨਾ ਪਬਲਿਕ ਸਰਵੈਂਟ ਨੂੰ ਤੇ ਪਬਲਿਕ ਸਰਵੈਂਟ ਦੇ ਅਗੇਂਸਟ ਉਹਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰਨਾ। ਐਫ ਆਈ ਆਰ ਨੰਬਰ ਸਤਾਈ ਦਰਜ ਕੀਤੀ ਗਈ ਮਹਿਤਪੁਰ ਥਾਣੇ 'ਚ, ਜਿਹਦੇ 'ਚ ਦੋ ਸੌ ਉਨਾਸੀ ਤੇ ਪੱਚੀ ਆਰਮਡ ਐਕਟ ਲੱਗਿਆ। ਸੋ ਛੇ ਐਫ ਆਈ ਆਰ ਹੁਣ ਤੱਕ ਜਿਹੜੀ ਆ ਵਾਰਸ ਪੰਜਾਬ ਦੇ ਐਲੀਮੈਂਟਸ ਦੇ ਖਿਲਾਫ ਦਰਜ ਕੀਤੀਆਂ ਗਈਆਂ। ਇਹਦੇ ਵਿੱਚ ਜਿਹੜਾ ਮੁੱਖ ਸਰਗਨਾ ਸੀ ਅੰਮ੍ਰਿਤਪਾਲ ਸਿੰਘ, ਉਹ ਅਜੇ ਫਰਾਰ ਆ। ਉਹਨੂੰ ਫੜਨ ਵਾਸਤੇ ਐਫਰਟ ਪੁਲਿਸ ਵੱਲੋਂ ਕੀਤੇ ਜਾ ਰਹੇ ਆ। ਬਹੁਤ ਸਾਰੀਆਂ ਕਈ ਰਿਊਮਰਸ ਫੈਲਾ ਰਹੇ ਆ। ਮੈਂ ਤਦੇ ਸਾਰਿਆਂ ਨੂੰ ਦੁਬਾਰਾ ਬੇਨਤੀ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਦੇਣ ਤੋਂ ਪਹਿਲਾਂ ਉਹਦੇ ਪ੍ਰੋਪਰ ਫੈਕਟਸ ਚੈੱਕ ਕਰ ਲਏ ਜਾਣ। ਸੋ ਪੰਜਾਬ ਪੁਲਿਸ ਬਹੁਤ ਸਪਸ਼ਟ ਹੈ ਕਿ ਅਜੇ ਅਰੈਸਟ ਨਹੀਂ ਹੋਇਆ ਔਰ ਅਰੈਸਟ ਕਰਨ ਦੇ ਜਿਹੜੇ ਯਤਨ ਆ ਭਰਪੂਰ ਪੂਰੀ ਸਟੇਟ ਦੇ ਵਿੱਚ ਤੇ ਬਾਕੀ ਜਗ੍ਹਾ ਦੇ ਉੱਤੇ ਸਾਡੇ ਜਾਰੀ ਹੈ। ਇਹਦੇ ਵਿੱਚ ਹੁਣ ਤੱਕ ਇੱਕ ਸੌ ਚੌਦਾਂ ਜਿਹੜੇ ਐਲੀਮੈਂਟਸ ਆ, ਜਿਨ੍ਹਾਂ ਨੇ ਪੀਸ ਤੇ ਹਾਰਮਨੀ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ ਕੀਤਾ ਗਿਆ ਜਿਹਦੇ ਵਿੱਚ ਅਠੱਤਰ ਬੰਦੇ ਡੇ ਵਨ ਤੇ ਕੀਤੇ ਗਏ ਸੀ ਤੇ ਤੇ ਦੋ ਜਿਹੜੇ ਨੇ ਉਹ ਕੱਲ੍ਹ ਰਾਤ ਹੋਰ ਜਿਹੜੇ ਗ੍ਰਿਫਤਾਰ ਕੀਤੇ ਗਏ। ਹੁਣ ਤੱਕ ਦਸ ਵੈਪਨ ਜਿਹੜੇ ਨੇ ਰਿਕਵਰ ਕੀਤੇ ਜਾ ਚੁੱਕੇ ਆ, ਜਿਹਦੇ ਵਿੱਚ ਨੌਂ ਰਾਈਫਲਸ ਨੇ, ਸੱਤ ਬਾਰਾਂ ਬੋਰ ਦੀਆਂ ਰਾਈਫਲਸ ਨੇ, ਦੋ ਤਿੰਨ ਸੌ ਪੰਦਰਾਂ ਬੋਰ ਦੀਆਂ ਰਾਈਫਲਸ ਨੇ, ਇੱਕ ਰਿਵਾਲਵਰ ਆ ਬੱਤੀ ਬੋਰ ਦਾ ਔਰ ਚਾਰ ਸੌ ਤੀਹ ਜਿਹੜੇ ਨੇ ਕਾਰਟ੍ਰਿਜਸ ਹੁਣ ਤੱਕ ਰਿਕਵਰ ਕੀਤੇ ਗਏ ਆ। ਚਾਰ ਵਹੀਕਲਸ ਪੁਲਿਸ ਨੇ ਕਬਜ਼ੇ 'ਚ ਲਏ ਆ, ਜਿਹਦੇ ਵਿੱਚ ਇੱਕ ਮਰਸੀਡੀਜ਼ ਕਾਰ ਆ, ਦੋ ਐਂਡੈਵਰ ਨੇ, ਇੱਕ ਇਸੂਜੂ ਵਹੀਕਲ ਆ। ਇਹ ਜਿਹੜਾ ਇਸੂਜੂ ਵਹੀਕਲ ਆ, ਇਹ ਅਬੈਂਡਨਡ ਮਿਲਿਆ ਸੀਗਾ, ਜਿਹੜਾ ਕਿ ਸਲੀਨਾ ਪਿੰਡ ਦੇ ਲਾਗੋਂ ਰਿਕਵਰ ਕੀਤਾ ਗਿਆ। ਇਹਦਾ ਜਿਹੜਾ ਓਨਰ ਆ, ਉਹ ਇੱਕ ਮਨਪ੍ਰੀਤ ਸਿੰਘ ਨਾਮ ਦਾ ਬੰਦਾ ਹੈ, ਜਿਹੜਾ ਕਿ ਅਨੋਖਰਵਾਲ ਪਿੰਡ ਦਾ ਰਹਿਣ ਵਾਲਾ ਹੈ। ਉਹਨੂੰ ਵੀ ਇੱਕ ਸੌ ਚੌਦਾਂ ਜਿਹੜੇ ਬੰਦੇ ਅਰੈਸਟ ਕੀਤੇ ਗਏ ਉਸ ਕੇਸ ਤੇ ਆਲਰੇਡੀ ਅਰੈਸਟ ਹੋਇਆ ਹੋਇਆ ਹੈ। ਔਰ ਇਸ ਗੱਡੀ ਦੇ ਵਿੱਚੋਂ ਇੱਕ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ, ਇੱਕ ਸਵੋਰਡ, ਇੱਕ ਵਾਕੀ ਟਾਕੀ ਸੈੱਟ ਜਿਹੜਾ ਮਿਲਿਆ ਸੀਗਾ, ਜਿਹੜਾ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਵਾ। ਇਸ ਤੋਂ ਇਲਾਵਾ ਇਹ ਜਿਹੜੇ ਜਿੰਨੇ ਵੀ ਐਲੀਮੈਂਟਸ ਆਪਾਂ ਅਰੈਸਟ ਕੀਤੇ, ਇਹਨਾਂ ਦੀ ਹੋਰ ਡੂੰਘਾਈ ਦੇ ਨਾਲ ਤਫਤੀਸ਼ ਚੱਲ ਰਹੀ ਆ। ਆਈਐਸਆਈ ਦਾ ਜਿਹੜਾ ਐਂਗਲ ਆ, ਸਾਨੂੰ ਬਹੁਤ ਸਟਰੋਂਗ ਸਸਪੀਸ਼ਨ ਆ, ਹੁਣ ਤੱਕ ਜਿਹੜੇ ਤੱਥ ਸਾਹਮਣੇ ਆਏ ਆ, ਜਿਹੜੇ ਸਰਕਮਸਟੈਂਸਿਸ ਸਾਹਮਣੇ ਆਏ ਆ, ਔਰ ਫੋਰਨ ਫੰਡਿੰਗ ਦਾ ਵੀ ਬੜਾ ਸਟਰੋਂਗ ਸਸਪੀਸ਼ਨ ਹੈ ਇਹਦੇ ਵਿੱਚ। ਔਰ ਇਹਨਾਂ ਦੀਆਂ ਐਕਟੀਵਿਟੀਜ਼, ਇਹਨਾਂ ਦੇ ਜਿਹੜੇ ਸਾਰੇ ਹਾਲਾਤ ਆ, ਉੱਥੋਂ ਇਹ ਸਾਰਾ ਲੱਗ ਰਿਹਾ ਹੈ ਕਿ ਵੀ ਆਈ ਆਈਐਸਆਈ ਵੀ ਇਨਵੋਲਵਡ ਆ, ਪਲੱਸ ਇਹਨਾਂ ਦੀ ਫੰਡਿੰਗ ਜਿਹੜੀ ਆ ਫੋਰਨ ਤੋਂ ਵੀ ਹੋ ਰਹੀ ਸੀਗੀ। ਇੱਕ ਇਹਨਾਂ ਦੇ ਵਿੱਚ ਹੋਰ ਜਿਹੜਾ ਤੱਥ ਸਾਹਮਣੇ ਆਇਆ ਹੈ ਕਿ ਇੱਕ A K F ਜਿਹੜਾ ਹੈ, ਉਹ ਜਿਹੜੀਆਂ ਬੁਲੇਟ ਪ੍ਰੂਫ ਜੈਕਟਸ ਰਿਕਵਰ ਕੀਤੀਆਂ, ਜਿਹੜੀਆਂ ਰਾਈਫਲਸ ਰਿਕਵਰ ਕੀਤੀਆਂ, ਔਰ ਜਿਹੜਾ ਇਹਨਾਂ ਦੇ ਮੁੱਖ ਸਰਗਨਾ ਜਿਹੜਾ ਜਿਹੜੇ ਉਹਦੇ ਗੇਟ ਦੇ ਉੱਤੇ ਵੀ A K F ਲਿਖਿਆ ਸੀਗਾ, ਉਹ ਅਨੰਦਪੁਰ ਖਾਲਸਾ ਫੌਜ ਜਿਹੜਾ ਹੈ, ਉਹ ਇੱਕ ਜਥੇਬੰਦੀ ਜਿਹੜੀ ਸੀਗੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਵਿੱਚ ਜਿਹੜੇ ਕਲੋਜ਼ ਆਰਮਡ ਐਸੋਸੀਏਟ ਸੀਗੇ, ਉਹਨਾਂ ਦੇ ਕੋਲੇ ਜਿਹੜੇ ਇਕਵਿਪਮੈਂਟ ਸੀਗੇ, ਉਹਨਾਂ ਦੇ ਉੱਤੇ ਇਹ ਜਿਹੜਾ A K F word ਲਿਖਿਆ ਹੋਇਆ ਸੀਗਾ।
ਚਾਰ ਜਿਹੜੇ ਡੈਟੀਨਿਊਜ਼ ਆ, ਜਿਨ੍ਹਾਂ ਨੂੰ ਅਸੀਂ ਕਰਕੇ ਕਸਟਡੀ 'ਚ ਲੈ ਕੇ ਉਹਨਾਂ ਨੂੰ ਦਿਬਰੂਗੜ੍ਹ ਅਸਾਮ ਭੇਜਿਆ ਗਿਆ ਵਾ, ਜਿਹਦੇ ਵਿੱਚ ਦਲਜੀਤ ਕਲਸੀ ਆ ਇੱਕ, ਇੱਕ ਬਸੰਤ ਸਿੰਘ ਆ ਜਿਹੜਾ ਕਿ ਦੌਲਤਪੁਰਾ ਦਾ ਰਹਿਣ ਵਾਲਾ ਵਾ, ਇੱਕ ਗੁਰਮੀਤ ਸਿੰਘ ਬੁੱਕਨਵਾਨ ਸਿੰਘ ਪ੍ਰਧਾਨ ਮੰਤਰੀ, ਇੱਕ ਹੋਰ ਡੈਟੀਨਿਊ ਆ ਹਰਜੀਤ ਸਿੰਘ ਜਿਹੜਾ ਕਿ ਜਿਹੜਾ ਔਨ the ਵੇ ਆ ਡਿਬਰੂਗੜ੍ਹ, ਉਹਨੂੰ ਲੈ ਕੇ ਜਾਇਆ ਜਾ ਰਿਹਾ ਵਾ। ਸੋ ਸਾਰੀ ਫੰਡਿੰਗ ਆ ਹੁਣ ਤੱਕ ਕਿ ਹਵਾਲਾ ਦੇ ਥਰੂ ਤੇ ਮੇਨ ਸੋਰਸ ਸੀਗਾ। ਫੰਡਿੰਗ ਜਿਹੜੀ ਇਹਨੇ ਛੋਟੇ ਅਮਾਉਂਟ ਦੇ ਵਿੱਚ ਇਹਨਾਂ ਨੂੰ ਆਉਂਦੀ ਸੀਗੀ ਥੋੜੀ ਥੋੜੀ ਕਰਕੇ ਕਿ ਜਿਹੜੀ, ਔਰ ਜਦੋਂ ਇੱਕ ਵਹੀਰ ਜਿਹੜੀ ਚੱਲੀ ਸੀਗੀ ਉਹਦੇ ਵਿੱਚ ਵੀ ਕਾਫੀ ਜਿਹੜੇ ਫੰਡਸ ਨੇ ਕਲੈਕਟ ਹੋਏ ਨੇ। ਸੋ ਇਹ ਸਾਰੇ ਤੱਥ ਜਿਹੜੇ ਨੇ ਇਹਦੇ ਤੇ ਤਫਤੀਸ਼ ਚੱਲ ਰਹੀ ਆ। ਪੁਲਿਸ ਪੂਰੀ ਤਰ੍ਹਾਂ ਵਚਨਬੱਧ ਆ ਪੰਜਾਬ ਦੇ ਵਿੱਚ ਸਿਕਿਉਰਿਟੀ ਮੇਨਟੇਨ ਕਰਨ ਵਾਸਤੇ, ਪੀਸ ਹਾਰਮਨੀ ਮੇਨਟੇਨ ਕਰਨ ਵਾਸਤੇ। ਔਰ ਸਾਰਿਆਂ ਨੂੰ ਮੈਂ ਦੁਬਾਰਾ ਦੱਸਣਾ ਚਾਹੂੰਗਾ, ਬਹੁਤ ਸਾਰੀਆਂ ਕੁਐਰੀਜ਼ ਆ ਲੋਕਾਂ ਦੀਆਂ ਬਾਹਰੋਂ ਵੀ, ਦੂਸਰੀਆਂ ਸਟੇਟਸ ਤੋਂ ਵੀ। ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਸ਼ਾਂਤੀ ਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਾਹੌਲ ਇੱਥੇ ਖਰਾਬ ਨਹੀਂ ਹੈਗਾ ਪੰਜਾਬ ਦੇ ਵਿੱਚ। Thank you.
Sir, ਜੇ ਆਪਾਂ ਗੱਲ ਕਰੀਏ ਸਰ, ਗੱਲ ਕਰੀਏ
मैं एक सेकंड हिंदी में बोल रहा हूँ।
ਇੱਕ ਮਿੰਟ ਯਾਰ, ਹਿੰਦੀ।
पंजाब पुलिस ने सैटरडे को एक कॉर्डन एंड सर्च ऑपरेशन चलवाया था बहुत बड़े लेवल पे, जिसमें जो एलिमेंट्स पंजाब का माहौल ख़राब करने की कोशिश कर रही थे रहे थे उनके अगेंस्ट कार्रवाई की है। सबसे पहले मैं सारे सिटीजन्स को रिक्वेस्ट करूंगा कि किसी भी तरह की कोई फेक न्यूज़, र्यूमर्स उस पर बिलीव ना करें, फैक्ट्स पहले चेक कर लें। इसी तरह से मैं बाकी जो मीडिया पर्सनस हैं, सोशल मीडिया प्लेटफॉर्म हैं जो, उनको रिक्वेस्ट करना चाहूँगा कि कोई भी न्यूज़ देने से पहले पुलिस से एक बार उसकी फैक्ट चेक करके ऑथेंटिसिटी उसकी चेक कर लें। उसको तुरंत न्यूज़ को विदाउट ऑथेंटिसिटी न्यूज़ को पब्लिक फोरम पे मत डाला जाए। मिस्चीवियस एलिमेंट्स जो पंजाब का माहौल ख़राब करने की कोशिश कर रहे हैं उनको बहुत सख्त चेतावनी पंजाब पुलिस की तरफ से है, किसी को पंजाब का माहौल ख़राब करने बिल्कुल नहीं दिया जाएगा। पंजाब में इस टाइम सारे डिस्ट्रिक्ट्स में फ्लैग मार्चेस किए जा रहे हैं एस एस पीज़ की तरफ से, सीपीज़ की तरफ से, पैरामिलिट्री फोर्सेस के साथ कोऑर्डिनेशन करके पीस कमेटीज़ हमने सारे डिस्ट्रिक्ट्स में बनाई हुई हैं, जो पीस कमेटीज़ की मीटिंग्स चल रही हैं। और स्टेट में जो पब्लिक ऑर्डर है, जो लॉ एंड ऑर्डर है, पूरी तरह से मेंटेन्ड है। पंजाब में बिल्कुल स्टेबल है पंजाब और बिल्कुल शांति है पूरी स्टेट में। अभी तक डब्ल्यू पी डी जो वारिस पंजाब के जो है एलिमेंट्स हैं, इनके खिलाफ छः केसेस रजिस्टर किए गए हैं, जिसमें इन केसेस में जो मेन सेक्शंस हैं वो disharmony among classes, attempt to murder के, पुलिस पर्सनल पे अटैक और पुलिस पर्सनल के काम में ऑब्स्ट्रक्शन करने के सेक्शन लगाए गए हैं। F I R number twenty nine है जो सोलह फरवरी की है, अजनाला में रजिस्टर की है, जिसमें तीन सौ पैंसठ, तीन सौ तेईस, पाँच सौ छह, एक सौ अड़तालीस, एक सौ उनचास और बाकी सेक्शंस लगे हुए हैं।
उनतीस नंबर एफ I R जो अजनाला पुलिस स्टेशन पे अटैक किया गया था ट्वेंटी फोर्थ फरवरी की, वो रजिस्टर की गई है, जिसमें तीन सौ सात, तीन सौ तिरेपन, एक सौ छियासी, तीन सौ बत्तीस, तीन सौ तैंतीस, पाँच सौ छह, एक सौ बीस बी, चार सौ सत्ताईस, एक सौ अड़तालीस, एक सौ उनचास I P C के सेक्शंस लगे हुए हैं। दो एफ I R हैं जो डिसहारमनी फैलाने के जुर्म में रजिस्टर की गई है, जिसमें एफ I R fifty four जो बाईस फरवरी की है पुलिस स्टेशन बी डिवीज़न अमृतसर की, और एक एफ I R thirty four वो भी बाईस फरवरी की है पुलिस स्टेशन बाघा पुराना की। छब्बीस number F I R police station Kalsian में दर्ज की गई है, जिसमें दो सौ उन्यासी, तीन सौ छत्तीस, तीन सौ तिरेपन, एक सौ छियासी, इसमें भी पुलिस के काम में दखलंदाजी, ऑब्स्ट्रक्शन, पुलिस को इंजरी के सेक्शंस लगे हुए हैं। एफ I R number twenty four उन्नीस जो मार्च की है, इसमें मेहतपुर में रजिस्टर की गई है, जिसमें दो सौ उन्यासी और पच्चीस आर्म्स एक्ट के सेक्शन लगाए गए हैं। अमृतपाल सिंह अभी फरार है, पुलिस को वांटेड है। पूरी आ, हमारी टीम्स जो हैं वो एफर्ट्स कर रही हैं उसको अरेस्ट करने की। अब तक एक सौ चौदह लोग हैं जिनके खिलाफ, जिनको कस्टडी में लिया गया है, जिसमें अठहत्तर लोग पहले दिन, चौंतीस दूसरे दिन और दो लोग जो है तीसरे दिन कस्टडी में लिए गए हैं। इन सब पे एलिगेशन है disturbing peace in state, they have been taken into custody preventive sections में, और बाकी जो केसेस हैं उनमें इनकी जो नॉमिनेशन है एविडेंस बेस्ड इन्वेस्टिगेट करके फर्दर उसको नॉमिनेट किया जाएगा। अब तक दस वेपन रिकवर किए हैं, जिसमें नाइन राइफल्स हैं, एक रिवॉल्वर है जिसमें सात बारह बोर की राइफल है, दो तीन सौ पंद्रह बोर की राइफल है, एक थर्टी टू बोर का रिवॉल्वर है और फोर थर्टी जो है लाइव कार्ट्रिजेस मिले हैं। चार व्हीकल कन्फिस्केट किए हैं, जिसमें एक मर्सिडीज कार है, दो इंडेवर्स हैं और एक I S U Z U जो इसुजू व्हीकल है। इस व्हीकल में जब ये अबेंडन मिला था, इसमें से एक तीन सौ पंद्रह बोर की rifle, sword, walkie talkie set इसमें से मिले हैं, जिसको फर्दर हम इन्वेस्टिगेट कर रहे हैं। इस केस में, इस पूरे एपिसोड में जो जो जितने भी इसमें बैड एलिमेंट्स इन्वॉल्व हैं, उसमें हम I S I का एंगल, उनकी फॉरेन फंडिंग, हमें सस्पिशन है कि इसमें I S I का एंगल भी है, फॉरेन फंडिंग भी है, उस पर फर्दर इन्वेस्टिगेशन हमारी चल रही है। एक और इसमें जो सामने आई है चीज़ कि ए के एफ उसके जो गेट पे भी लिखा हुआ था, बहुत सारी राइफल्स, डी पी जैकेट्स जो रिकवर हुई हैं उस पर भी ए के जेड लिखा हुआ, ए के एफ लिखा हुआ है, जो कि अनंतपुर खालसा फौज है। जो प्रिलिमिनरी इन्वेस्टिगेशन में यह आया कि जो इसके क्लोज एसोसिएट थे, जिनके पास वेपन्स थे, उनको ये नाम दिया गया था। उनके पास राइफल्स, बुलेट प्रूफ जैकेट्स पे भी ए के एफ लिखा हुआ है। चार डेटिन्यूज हैं जिनको अभी डिब्रूगढ़ जो वो ट्रांसफ़र किया गया है, जिसमें दलजीत कलसी है, एक बसंत सिंह है, एक गुरमीत सिंह बुकनवाला और भगवंत सिंह प्रधानमंत्री है। एक और डेटिन्यू हरजीत सिंह है जो ऑन the वे है टू डिब्रूगढ़। और इसमें जो पूरे इनकी पूरी जो संस्था है इसके सोर्सेज हम चेक कर रहे हैं, लेकिन मेजॉरिटी जो है अब तक आया है कि हवाला, फॉरेन फंडिंग स्मॉल अमाउंट्स में इनके अकाउंट्स में आई है, उसको अभी और चेक किया जा रहा है। व्हीकल्स की जो व्हीकल्स इनसे मिले हैं उसका भी सोर्सेज हम चेक कर रहे हैं कि उसके फंडिंग के सोर्सेज कहाँ से आए, क्योंकि जिन लोगों के नाम पे अभी तक ये सामने आ रहा है, उनके इतने इनकम के इकोनॉमिकल सोर्सेज उनके नहीं थे कि वो खुद एफर्ट कर वो खुद ये जो व्हीकल्स हैं वो अफोर्ड कर सकें इसमें। सो फर्दर इसमें इन्वेस्टिगेशन जारी है। एक चीज़ मैं दोबारा क्लियर करना चाहूँगा कि अमृतपाल सिंह अभी फरार है, पुलिस पूरे एफर्ट कर रही है उसको अरेस्ट करने की।
ਸਰ, ਅੰਮ੍ਰਿਤਪਾਲ ਨੂੰ ਲੈ ਕੇ ਕੋਈ ਕੋਆਰਡੀਨੇਸ਼ਨ ਦੂਜੇ ਸਟੇਟ ਨਾਲ ਵੀ ਕੀਤਾ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਦਾ?
ਦੇਖੀਏ, ਇਹ ਜੋ ਜੋ ਇਹ ਵਾਲਾ ਪਾਰਟ ਆ ਨਾ ਜੀ, ਇਹ ਇੰਨਾ ਆਪਾਂ ਡਿਸਕਲੋਜ਼ ਨਹੀਂ, ਪਰ ਸਾਡੀ ਜਿਹੜੀ ਪੂਰਾ ਏਜੰਸੀ ਸਪੈਸ਼ਲਾਈਜ਼ਡ ਵਿੰਗਸ ਆ, ਇਸ ਕੰਮ ਤੇ ਲੱਗੇ ਆ, ਸਾਰਿਆਂ ਨਾਲ ਹੀ ਕੋਆਰਡੀਨੇਟ ਕੀਤਾ ਜਾ ਰਿਹਾ, ਜਿਸ ਨਾਲ ਵੀ ਜ਼ਰੂਰਤ ਆ ਉਸ ਨਾਲ ਕੋਆਰਡੀਨੇਟ।
ਸਰ, ਜਿਹੜਾ A K F ਸੀਗਾ ਸਰ, ਜੋ A K F ਜਿਹੜੀ ਉਹਨਾਂ ਦੀ ਸੰਸਥਾ ਜਿਹੜੀ ਬਣਾਈ ਗਈ ਹੈ, ਉਹ ਬੇਸਿਕਲੀ ਉਹਦਾ ਮੋਟਿਵ ਜਿਹੜਾ ਠੀਕ ਹੈ, ਬੁਲਟ ਜੈਕਟ ਮਿਲੀਆਂ, ਲੇਕਿਨ ਕੀ ਮੋਟਿਵ ਸੀ ਜੋ
ਉਹ ਉਹ ਬਾਜਵਾ ਜੀ, ਉਹੀ ਹੁਣ ਜਦੋਂ ਤਫਤੀਸ਼ ਕਰਾਂਗੇ ਨਾ ਜੀ, ਉਹਦੇ ਚ ਆਏਗਾ। ਪਰ ਉਹ ਉਹਦਾ ਪ੍ਰਾਇਮਰੀ ਜਿਹੜੇ, ਦੇਖੋ, A K F ਉਹਨਾਂ ਜਗ੍ਹਾ ਤੇ ਯੂਜ਼ ਕੀਤਾ ਗਿਆ ਹੈ ਜਿੱਥੇ ਜਿੱਥੇ ਆਰਮਡ ਕੰਪੋਨੈਂਟ ਸੀ, ਜਿੱਦਾਂ ਬੀਪੀ ਜੈਕਟ ਤੇ ਯੂਜ਼ ਕੀਤਾ ਗਿਆ ਹੈ, ਰਾਈਫਲਸ ਤੇ ਯੂਜ਼ ਯੂਜ਼ ਕੀਤਾ ਗਿਆ ਹੈ। ਤਾਂ ਸਾਨੂੰ ਇਹ ਸਸਪੀਸ਼ਨ ਹੈ ਕਿ ਜਿਹੜੇ ਕਲੋਜ਼ ਐਸੋਸੀਏਟ ਸੀਗੇ, ਜਿਨ੍ਹਾਂ ਦੇ ਕੋਲੇ ਵੈਪਨ ਸੀਗੇ, ਉਹਨਾਂ ਨੂੰ ਇਹ ਨਾਮ ਦਿੱਤਾ ਗਿਆ ਹੈ ਅਨੰਦਪੁਰ ਖਾਲਸਾ ਫੌਜ। ਸੋ ਇਸ ਚੀਜ਼ ਨੂੰ ਹੁਣ ਫਰਦਰ ਜਦੋਂ ਇਨਵੈਸਟੀਗੇਸ਼ਨ ਹੋਏਗੀ, ਹੋਰ ਤੱਥ ਇਹਦੇ ਵਿੱਚ ਸਾਮਣੇ ਆਉਣਗੇ।
सर, लोग कहेंगे लगभग पचास से लेकर सौ गाड़ियां हैं उस दिन अमृतपाल के पीछे थी। Sir, all of a sudden जिस तरह से वीडियोस आ रहे हैं, कैसे अमृतपाल ये फरार हो गया?
नहीं, वो देखो, स्पॉट पे एफर्ट किया गया है, क्योंकि एक्सपेक्टेड नहीं था। जिस तरह की उसकी स्पीचेस थी, तो पुलिस को ये एक्सपेक्टेड था कि जैसे ही पुलिस अरेस्ट करना चाहेगी, वो अरेस्ट हो जाएगा। सो कई बार वो ऑन the spot जो ऑफिसर्स हैं, जो उनसे बेस्ट हो सका, उन्होंने किया उस पर।
ਸਰ ਸਰ ਇੱਕ ਇੱਕ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਲਗਾਇਆ ਗਿਆ ਜਾਂ ਲਗਾਇਆ ਜਾ ਸਕਦਾ। ਇਹਦੇ ਬਾਰੇ ਥੋੜਾ ਕਲੀਅਰ ਕਰ ਦਿਓ, ਉਹਦੇ ਉੱਤੇ ਕਿਹੜੇ ਕਿਹੜੇ ਕੇਸ ਬਣਾਏ ਗਏ?
ਦੇਖੋ, ਕੇਸ ਮੈਂ ਤੁਹਾਨੂੰ ਦੱਸ ਦਿੱਤੇ ਜੀ, ਛੇ ਕੇਸ ਦਰਜ ਹੋਏ ਆ। ਉਹਦੇ ਵਿੱਚ ਛੇ ਕੇਸਿਸ ਦੇ ਵਿੱਚ ਡਿਸਹਾਰਮਨੀ ਅਮੰਗ ਕਲਾਸਿਸ ਦਾ ਕੇਸ ਹੈ, ਦੋ ਕੇਸਿਸ ਆ, ਅਟੈਂਪਟ ਟੂ ਮਰਡਰ ਦੇ ਕੇਸ ਆ, ਪੁਲਿਸ ਪਰਸਨਲ ਤੇ ਅਟੈਕ ਦੇ ਕੇਸ ਆ, ਪੁਲਿਸ ਪਰਸਨਲ ਦੇ ਕੰਮ ਦੇ ਵਿੱਚ ਆਬਸਟਰਕਸ਼ਨ ਦੇ ਕੇਸ ਆ। ਸੋ ਐਨਐਸਏ ਜਿਹੜਾ ਐਨਐਸਏ ਹੁੰਦਾ ਹੈ ਜੀ, ਜਿਹਦੇ ਕੋਲੋਂ ਜਿਹਦੇ ਕੋਲੋਂ ਥ੍ਰੈਟ ਹੋਵੇ ਸਿਕਿਉਰਿਟੀ ਆਫ ਸਟੇਟ ਨੂੰ ਡਿਸਟਰਬ ਕਰਨ ਦਾ ਜਾਂ ਪਬਲਿਕ ਹਾਰਮਨੀ ਨੂੰ ਡਿਸਟਰਬ ਕਰਨ ਦਾ, ਉਹਨੂੰ ਤੱਥਾਂ ਦੇ ਆਧਾਰ ਦੇ ਉੱਤੇ ਲਗਾਇਆ ਜਾ ਸਕਦਾ, ਜਿਹੜਾ ਕਿ ਇਸ ਕੇਸ ਦੇ ਵਿੱਚ ਲਗਾਇਆ ਗਿਆ।
सर, ये जो अ, असम में भेजे गए हैं, सर, असम में असम में जो भेजे गए हैं चार अक्यूज, पांच अक्यूज, वो किन धाराओं के तहत, किन सेक्शन?
ਉਹੀ ਮੈਂ ਕਹਿ ਰਿਹਾ ਜੀ, ਉਹ ਉਹ ਐਨਐਸਏ ਦੇ ਡੈਟੀਨਿਊਜ਼ ਹੈ, ਐਨਐਸਏ ਦੇ ਤਹਿਤ ਭੇਜਿਆ।
सर, इसमें लगाया गया है हिंदी?
ਜੀ ਜੀ ਬਿਲਕੁਲ ਲਗਾਇਆ ਗਿਆ ਜੀ।
ਸਰ, ਇੱਕ ਸਰ ਇੱਕ ਜੋ ਨਸ਼ਾ ਛੁਡਾਓ ਕੇਂਦਰ
ਸਰ, ਇੱਕ ਮਿੰਟ ਪਲੀਜ਼, ਇੱਕ ਮਿੰਟ ਬ੍ਰਦਰ, ਇੱਕ ਮਿੰਟ, ਇੱਕ
Sir, you can elaborate on more on this, whether ਜਿਹੜੇ ਚਾਰ ਬੰਦੇ ਭੇਜੇ ਗਏ ਨੇ, ਪੰਜ।
ਉਹਨਾਂ ਤੇ ਐਨਐਸਏ ਲੱਗਿਆ ਹੈਗਾ and what is the provision that they were sent from Punjab to
ਦੇਖੋ, ਪ੍ਰੋਵੀਜ਼ਨ ਇਹਦੇ ਵਿੱਚ ਸੈਕਸ਼ਨ ਪੰਜ ਦੇ ਵਿੱਚ ਪ੍ਰੋਵੀਜ਼ਨ ਹੁੰਦੀ ਆ to maintain peace peace public harmony. State to state ਕਿਸੇ ਨੂੰ ਵੀ ਟ੍ਰਾਂਸਫਰ ਕੀਤਾ ਜਾ ਸਕਦਾ ਵਾ with the consent of the other state. So ਉਹ ਉਹ ਇਹਦੇ ਵਿੱਚ ਇਨਵੋਕ ਕੀਤਾ ਗਿਆ ਵਾ and it is totally legal, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੀਤਾ ਗਿਆ। ਜੀ ਜੀ ਬਿਲਕੁਲ ਲਗਾ ਦਿੱਤਾ।
कितने लोगों पे लगाया गया है?
इसको एनएसए लगाया गया है। इसको अगर पकड़ा गया तो फिर इसको भी असम में भेजा जाएगा या कहीं और?
कितने लोगों पे लगाया?
नहीं नहीं वो वो डिसीजन अभी मैं इस चीज़ के बारे में डिस्क्लोज नहीं कर सकता हूँ।
ਪੰਜਾਬ ਦੀ ਜਿਹੜੀ ਜਥੇਬੰਦੀ ਹੈ, ਜਿਵੇਂ ਕਿ ਇਹਨੂੰ ਹੀ ਕਿਹਾ ਜਾਵੇ, ਤੁਸੀਂ ਲਿਖ ਰਹੇ ਹੋ ਕਿ ਇਹਦੇ ਲੋਕ ਫੜੇ ਜਾ ਰਹੇ ਨੇ, ਜਥੇਬੰਦੀ ਨੂੰ ਵੀ ਕੋਈ
ਨਹੀਂ ਨਹੀਂ ਜਿਹੜਾ ਜਿਹੜਾ ਐਕਟ ਹੁੰਦਾ ਨਾ ਜੀ, ਉਹ ਉਹ ਵਨ ਟੂ ਵਨ ਬੇਸਿਸ ਤੇ ਉਹਦਾ ਪੂਰਾ ਰਿਕਾਰਡ ਚੈੱਕ ਕਰਕੇ ਉਹਦੇ ਬੇਸ ਤੇ ਲਗਾਇਆ ਜਾਂਦਾ। ਸੋ ਜਿਹੜੇ ਚਾਰ ਡੈਟੀਨਿਊਜ਼ ਨੇ, ਉਹਨਾਂ ਦੇ ਉੱਤੇ ਲਗਾਇਆ ਗਿਆ ਹੈ, ਪੰਜਵਾਂ ਜਿਹੜਾ ਔਨ the ਵੇ ਉਹਦੇ ਉੱਤੇ ਲਗਾਇਆ ਗਿਆ। ਸੋ ਇਹ ਵਨ ਟੂ ਵਨ ਬੇਸਿਸ ਤੇ ਐਗਜ਼ਾਮਿਨ ਕਰਕੇ ਹੁੰਦਾ। ਸੋ ਫਾਰ ਪੰਜ ਲੋਕਾਂ ਤੇ, ਸੋ ਫਾਰ ਸੋ ਫਾਰ। ਨਹੀਂ ਨਹੀਂ ਉਹਦੇ ਬਾਰੇ ਮੈਂ ਟਿੱਪਣੀ ਨਹੀਂ ਦੇ ਸਕਦਾ ਜੀ, ਉਹਦੇ ਬਾਰੇ ਮੈਂ ਟਿੱਪਣੀ ਨਹੀਂ। ਪੰਜ ਬੰਦਿਆਂ ਦੇ ਉੱਤੇ ਜੀ, ਪੰਜ ਬੰਦਿਆਂ ਦੇ ਉੱਤੇ।
ਮਤਲਬ ਚਾਰ ਜਿਹੜੇ ਅਰੈਸਟ ਹੈ ਤੇ ਇੱਕ
ਇੱਕ ਜਿਹੜਾ ਔਨ the ਵੇ ਆ ਜਿਹੜਾ।
ਸਰ, ਇੱਕ ਗੱਲ ਹੋਰ ਆ ਰਹੀ ਹੈ ਕਿ ਜਿਹੜਾ ਆ ਇਹ ਵਾਲਾ ਸਾਰਾ ਸੀਨ ਹੈ, ਇਹਦੇ ਵਿੱਚ ਕੋਈ ਲਖਬੀਰ ਰੋਡੇ ਦਾ ਵੀ ਨਾਂ ਸਾਹਮਣੇ ਆ ਰਿਹਾ ਕਿ ਇਹਦੇ ਜੀ ਸੰਪਰਕ?
ਦੇਖੋ, ਇਹ ਅਜੇ ਅਜੇ ਇਹਦੇ ਬਾਰੇ ਕੋਈ ਅ, ਮੈਨੂੰ ਨਹੀਂ ਪਤਾ ਹੈਗਾ, ਨਾ ਕੋਈ ਟਿੱਪਣੀ ਦਿੱਤੀ ਜਾ ਸਕਦੀ ਆ।
ਤੁਸੀਂ ਆਈਐਸਆਈ ਦੀ ਗੱਲ ਕੀਤੀ, ਫੰਡਿੰਗ ਦੀ ਗੱਲ ਕੀਤੀ, ਹੁਣ ਤੱਕ ਦੀ ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੁਝ ਚੀਜ਼ਾਂ ਸਾਹਮਣੇ ਆਈ?
ਦੇਖੋ, ਕਈ ਚੀਜ਼ਾਂ ਆਈਆਂ, ਜਿਸ ਤਰ੍ਹਾਂ ਗੱਡੀਆਂ ਜਿਹੜੀਆਂ ਵਹੀਕਲਸ ਇਹਦੇ ਵਿੱਚ ਨੇ, ਜਿੱਦਾਂ ਤਿੰਨ ਐਂਡੈਵਰ ਸੀਗੀਆਂ, ਆਈਸੂਜੂ ਵਹੀਕਲ ਸੀਗਾ, ਮਰਸੀਡੀਜ਼ ਸੀਗੀਆਂ। ਜਿਨ੍ਹਾਂ ਬੰਦਿਆਂ ਦੇ ਨਾਮ ਤੇ ਉਹ ਵਹੀਕਲਸ ਹੈਗੇ ਆ, ਉਹਨਾਂ ਦੇ ਕੋਲੇ ਇੰਨੇ ਇਨਕਮ ਦੇ ਸੋਰਸਿਸ ਨਹੀਂ ਹੈਗੇ ਕਿ ਉਹ ਇਦਾਂ ਦੇ ਵਹੀਕਲ ਅਫੋਰਡ ਕਰ ਸਕਣ। ਸੋ ਇੱਕ ਤਾਂ ਅਸੀਂ ਉਹਦੇ ਵਹੀਕਲਸ ਦੀ ਫੰਡਿੰਗ ਚੈੱਕ ਕਰ ਰਹੇ ਹਾਂ, ਕਿੱਥੋਂ ਹੋਈ, ਕਿੱਦਾਂ ਪਰਚੇਜ਼ ਹੋਈ। ਦੂਸਰਾ ਜਿਹੜਾ ਅਮਾਉਂਟ ਆ, ਉਹ ਜਿਸ ਤਰ੍ਹਾਂ ਮੈਂ ਦੱਸਿਆ ਕਿ ਛੋਟਾ ਅਮਾਉਂਟ ਆਇਆ ਹੈ ਅਲੱਗ-ਅਲੱਗ ਥਾਵਾਂ ਤੋਂ, ਅਲੱਗ-ਅਲੱਗ ਜਗ੍ਹਾ ਤੋਂ, ਬਟ ਉਹ ਮਿਲ ਕੇ ਕਾਫੀ ਅਮਾਉਂਟ ਹੋ ਗਿਆ। ਉਹ ਪਾਰਟਿਕੂਲਰ ਕਿੰਨਾ ਅਮਾਉਂਟ ਸੀ, ਕਿੱਥੋਂ ਕਿੱਥੋਂ ਆਇਆ, ਉਹ ਚੀਜ਼ ਨੂੰ ਵੈਰੀਫਾਈ ਅਜੇ ਕੀਤਾ ਜਾ ਰਿਹਾ ਹੈ।
ਸਰ, ਕਾਰਟਰੇਜ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਕਾਰਟਰੇਜ ਵੀ ਮਿਲੀ, ਉਹ ਕਾਫੀ ਉਹਦੇ ਚ ਹੀ ਮਿਲੀ, ਤੇ ਉਹਨੂੰ ਲੈ ਕੇ ਵੀ, ਕਿਉਂਕਿ ਇੱਕ ਪਾਰਟਿਕੂਲਰ ਇੱਕ ਪ੍ਰੋਟੋਕਾਲ ਹੁੰਦਾ ਹੈ ਪ੍ਰਸ਼ਾਸਨ ਜਾਂ ਪੁਲਿਸ ਦਾ ਕਿ ਇੰਨੇ ਕਾਰਟਰੇਜ ਜਿਹੜੇ ਹੈਗੇ ਉਹਨੂੰ ਦੇਣੇ, ਲੇਕਿਨ ਇੱਕ ਜਿਹੜਾ ਬਿਆਨ ਹੈ
ਦੇਖੋ, ਜਿਹੜਾ ਜੋ ਜੋ ਹੁਣ ਤੱਕ ਇਲੀਗਲ ਇਹਦੇ ਵਿੱਚ ਆਇਆ ਹੈ ਕਿ ਜਿਹੜੇ ਵੈਪਨਸ ਆ, ਕਾਰਟ੍ਰਿਜਸ ਆ, ਉਹਨਾਂ ਨੂੰ ਵੀ ਕਸਟਡੀ ਚ ਲਿਆ ਹੈ, ਉਹ ਚ ਐਫ ਆਈ ਆਰ ਵੀ ਦਰਜ ਹੋਈ ਆ। ਫਰਦਰ ਉਹਨਾਂ ਦੀ ਵੈਰੀਫਿਕੇਸ਼ਨ ਵੀ ਕੀਤੀ ਜਾ ਰਹੀ ਹੈ, ਕਿੱਥੋਂ ਆਏ ਆ, ਉਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਆ ਜਾਏਗਾ ਫਰਦਰ।
ਸਵਾਲ ਹੈਗਾ, ਬੱਬਰ ਖਾਲਸਾ ਇੰਟਰਨੈਸ਼ਨਲ ਦਾ ਵੀ ਜ਼ਿਕਰ ਆਇਆ, ਉਸ ਦੇ ਵਿੱਚ ਕਿਹਾ ਗਿਆ ਗਿਆ ਕਿ ਅੰਮ੍ਰਿਤਪਾਲ ਨੂੰ ਉੱਥੇ ਕੇ ਦੋ ਵਾਸਤੇ ਜੋ ਹੈ ਭੇਜਿਆ ਗਿਆ
ਨਹੀਂ, ਇਹ ਇਹਦੇ ਬਾਰੇ ਮੈਂ ਅਜੇ ਕੁਝ ਨਹੀਂ ਕਹਿ ਸਕਦਾ। ਕਿਸੇ ਪਾਰਟਿਕੂਲਰ ਜਥੇਬੰਦੀ ਨਾਲ ਐਸੋਸੀਏਸ਼ਨ ਆ ਨਹੀਂ ਆ, ਉਹ ਇਨਵੈਸਟੀਗੇਸ਼ਨ ਹੋਏਗੀ, ਫਿਰ ਹੀ ਪਤਾ ਚੱਲੇਗਾ।
ਤਿਆਰ ਕਰਨਾ ਚਾਹ ਰਹੇ
सर, वारिस पंजाब ने पंजाब हाई कोर्ट मूव किया था, तो पंजाब हाई कोर्ट में भी जज ने आप लोग को कहा है कि तमाम हमें एविडेंस पेश कीजिए जो भी अमृतपाल के खिलाफ।
वो तो we are saying it very categorically कि आज तक अमृतपाल हमारी कस्टडी में नहीं है।
जो फैक्ट्स हैं वो हम ऑनरेबल हाई कोर्ट में प्रेजेंट करेंगे। जो आज तक की स्थिति है, जो फैक्ट्स हैं वो हम देंगे। और हमने जो आज तक पंजाब पुलिस ने इस केस में किया है, बिल्कुल लॉ के एम्बिट में किया है, बिल्कुल एज पर लॉ किया है। फर्दर जो भी कार्रवाई होगी, हर एक को राइट है अपना लीगल रेमेडी अवेल करने का। जो इसमें कार्रवाई होगी purely as per law and in accordance with law.
Sir, ਇੱਕ ਇੱਕ ਸਵਾਲ ਹੋਰ ਹੈ ਸਰ, ਐਨਐਸਏ ਤੁਸੀਂ ਗੱਲ ਕੀਤੀ ਹੈ, ਇਹ ਅੰਮ੍ਰਿਤਪਾਲ ਤੇ ਲੱਗਿਆ ਨਹੀਂ ਲੱਗਿਆ?
ਦੇਖੋ, ਇਹ ਮੈਂ ਸਪਸ਼ਟ ਨਹੀਂ, ਜਦੋਂ ਜਿਹੜੇ ਜਿਹੜੇ ਅਰੈਸਟ ਹੋਏ ਆ ਪੰਜ ਜਣੇ, ਉਹਨਾਂ ਦੇ ਉੱਤੇ ਲਗਾਇਆ ਹੈ। ਫਰਦਰ ਅੱਗੇ ਤੁਹਾਨੂੰ ਜਿਉਂ ਜਿਉਂ ਹੋਏਗਾ, ਫਰਦਰ ਹੋਏਗਾ। ਮੈਂ ਮੈਂ ਇਸ ਸਟੇਜ ਤੇ ਮੈਂ ਨਹੀਂ, ਮੈਂ ਕਿਹਾ ਅਪਡੇਟ ਕਰਦੇ ਰਵਾਂਗੇ।
ਸਰ, ਅੰਮ੍ਰਿਤਪਾਲ ਜਦੋਂ ਵੀ ਫੜਿਆ ਜਾਵੇਗਾ ਕਿ ਉਹ ਪੰਜਾਬ ਉਹ ਵੀ
ਮੈਂ ਤਦੇ ਕਹਿ ਰਿਹਾ ਨਾ, ਇਹ ਕੋਈ ਚੀਜ਼ ਐਂਟੀਸਪੇਸ਼ਨ ਤੇ ਨਹੀਂ ਹੋ ਸਕਦੀ। ਜਦੋਂ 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 ਅਰੈਸਟ ਹੋਏਗਾ, ਜੋ ਫੈਕਟਸ ਹੋਣਗੇ ਉਹ ਤੁਹਾਨੂੰ ਇਮੀਡੀਏਟਲੀ ਦੱਸ ਦਿੱਤਾ, ਲਾਈਕਲੀ ਲਗਾਇਆ ਜਾਏਗਾ ਜੀ।
ਮਤਲਬ ਇਹ ਥੋੜਾ ਜਿਹਾ ਕਲੀਅਰ ਕਰ ਦਿਓ ਕਿ ਇਹ ਹਜੇ ਥੋੜੀ ਜਿਹੀ ਕਨਫਿਊਜ਼ਨ ਹੈ, ਅੰਮ੍ਰਿਤਪਾਲ ਤੇ ਐਨਐਸਏ ਲਾਇਆ ਨਹੀਂ ਲਾਇਆ?
ਮੇਰੀ ਗੱਲ ਸਮਝੋ ਜੀ, ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਆ ਪੰਜ, ਉਹਨਾਂ ਤੇ ਲਗਾਇਆ ਹੈ। ਜਿਹੜੇ ਜਿਹੜੇ ਅਰੈਸਟ ਹੋਣੇ ਆ, ਉਹਨਾਂ ਚੋਂ ਤੱਥਾਂ ਦੇ ਆਧਾਰਿਤ ਲਗਾਇਆ ਜਾਏਗਾ। ਜਿਹੜਾ ਤੁਹਾਡਾ ਸਪੈਸੀਫਿਕ ਕੁਐਸਚਨ ਆ ਕਿ ਉਹ ਹੈਗਾ ਕਿ ਲਗਾਇਆ ਜਾ ਸਕਦਾ ਹੈ।
Sir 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 please clear कर दो।
वो सर एयरपोर्ट ਤੇ ਬੈਠੇ
क्या एनएसए इस पे लग सकता है या लगाया गया है, ये क्लियर कर दो।
देखो, जो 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 मैं तो कह रहा हूं कि लगाया जा सकता है, जब अरेस्ट हो जाएगा, जो बाकी फैक्ट्स हैं वो आपको क्लियर कर दिए जाएंगे।
One question.
हाँ जी।
Twitter account handles ਕਈ ਜਰਨਲਿਸਟ ਦੇ ਸਸਪੈਂਡ ਕਰ ਦਿੱਤੇ ਗਏ ਨੇ, what is the criteria?
ਉਹਦੇ ਤੇ ਮੈਂ ਟਿੱਪਣੀ ਨਹੀਂ ਲੰਬੀ।
ਪਚੱਤਰ ਜਰਨਲਿਸਟ ਜਿਨ੍ਹਾਂ ਦੇ ਅਕਾਊਂਟ ਸਸਪੈਂਡ ਹੋਏ ਨੇ, what is the reason?
ਉਹਦਾ ਉਹਦੇ ਤੇ ਮੈਂ ਨਹੀਂ ਦੇਖੋ ਟਿੱਪਣੀ ਦੇ ਸਕਦਾ, ਉਹ ਤਾਂ ਉਹ ਤਾਂ ਇੱਕ ਹੋਲਿਸਟਿਕ ਇਸ਼ੂ ਆ।
नहीं sir, all of a sudden sir, majority majority journalist of Punjab sir, almost seventy five journalist, उनके जो अकाउंट विदहेल्ड किए गए हैं सर, क्यों विदहेल्ड किए गए हैं?
ਮੇਰੇ ਮੇਰੇ ਐਜ਼ ਸੱਚ ਮੈਨੂੰ ਮੇਰੇ ਕੋਲ ਪੂਰੀ ਡਿਟੇਲਸ ਨਹੀਂ ਹੈਗੀਆਂ, ਸੋ ਇਸ ਚੀਜ਼ ਤੇ ਮੈਂ ਨਹੀਂ ਕਮੈਂਟ ਕੋਈ ਕਰ ਸਕਦਾ।
ਸਰ, ਇੱਕ ਸਵਾਲ ਹੈ, ਸਰ, ਇੱਕ ਸਵਾਲ ਹੈ, ਜੋ ਨਸ਼ਾ ਛੁਡਾਓ ਕੇਂਦਰ ਜੋ ਸਟਾਰਟ ਕੀਤਾ ਗਿਆ ਸੀ, ਜੋ ਬਾੜੀ ਸਰ
सर
ਸਰ, ਬਾੜੀ
तीन दिन से नेट बंद है पिछले पंजाब में, क्या नेट सर्विस स्टार्ट
ਦੇਖੋ, ਬੰਦ ਕੀਤਾ ਗਿਆ ਵਾ ਮੇਨਲੀ ਪਬਲਿਕ ਆਰਡਰ ਮੇਨਟੇਨ ਕਰਨ ਵਾਸਤੇ। ਸੋ ਇਹ ਕਾਲ ਇਹ ਕਾਲ ਤਾਂ ਟਾਈਮ ਟੂ ਟਾਈਮ ਬੇਸਿਸ ਦੇ ਉੱਤੇ ਐਗਜ਼ਾਮਿਨ ਕਰਕੇ ਹੀ ਲਈ ਜਾ ਸਕਦੀ ਹੈ। ਸੋ ਸੋ ਫਾਰ ਬੰਦ ਆ, ਫਰਦਰ ਜੋ ਐਜ਼ ਪਰ ਸਿਚੁਏਸ਼ਨ ਕਾਲ ਲਈ ਜਾਏਗੀ ਕਿ ਕੀ। ਦੇਖੋ, ਇਹ ਐਂਟੀਸਪੇਸ਼ਨ ਚ ਹੁੰਦਾ ਹੈ, ਕਿਉਂਕਿ law and order, public order ਨੂੰ ਮੇਨਟੇਨ ਕਰਨ ਵਾਸਤੇ ਬਹੁਤ ਸਾਰੇ ਸਟੈਪਸ ਜ਼ਰੂਰੀ ਹੁੰਦੇ ਆ। ਸੋ ਇਹ ਉਹਦਾ ਇੱਕ ਪਾਰਟ ਆ। ਫਰਦਰ ਅੱਗੇ ਅੱਗੇ ਅਸੈਸਮੈਂਟ ਹੋਏਗੀ, ਜਿਸ ਸਟੇਜ ਤੇ ਲੱਗੇਗਾ ਕਿ ਹੁਣ ਠੀਕ ਆ, ਉਦੋਂ ਓਪਨ ਕਰ ਦਿੱਤਾ।
आपने अभी बोला कि
ਸਰ, ਏਅਰਪੋਰਟ ਰੋਡ ਤੇ ਬੈਠੇ ਹੋਏ ਆ, ਆਪਣਾ ਧਰਨਾ ਪ੍ਰਦਰਸ਼ਨ ਕਰ ਰਹੇ ਕਿ ਸਾਥੀਆਂ ਨੂੰ ਛੱਡੋ।
ਉਹ ਤਾਂ ਲੋਕਲ ਪੁਲਿਸ ਉਹਨਾਂ ਨੂੰ ਡੀਲ ਕਰ ਰਹੀ ਹੈ ਜੀ, ਉਹਨਾਂ ਨਾਲ ਗੱਲਬਾਤ ਕਰ ਰਹੀ ਹੈ, ਜੋ ਨੈਗੋਸੀਏਸ਼ਨ ਦੇ ਵਿੱਚ ਕੋਈ ਨਾ ਕੋਈ ਹੱਲ ਨਿਕਲ ਆਏਗਾ।
गिल साहब, आप अभी कह रहे थे कि पुलिस से वेरीफाई किया जाए, कौन सा माध्यम होगा, आपको या तो कोई बंदा।
करो कि अगर हमें
नहीं, देखो, जब तक मैं कह रहा हूँ, मैं वही कह रहा हूँ, जैसे कल है, कल हमने पूरा स्पष्ट कर दिया था कि अब तक अरेस्ट नहीं हुआ है। तो तो जब तक हमारी तरफ से, देखो, रात को जैसे कई लोगों के फोन आए कि हैज he been arrested, तो जब तक नहीं अरेस्ट हुआ, जब तक हम, मतलब अगर जैसे ही अरेस्ट होगा, we will come out के भी हमें अरेस्ट कर ठीक है ना?
नहीं
मैसेज नहीं आ ਰਿਹਾ, ਚਾਚਾ ਨੇ ਨਹੀਂ ਹੋਇਆ।
वो हम करते रहेंगे आपको, we will keep on updating.
ਜਿਹੜੇ ਚਾਚਾ ਨੇ, ਉਹਨਾਂ ਤੇ ਵੀ ਐਨਐਸਏ ਲੱਗ ਸਕਦਾ ਹੈ?
ਲੱਗ ਗਿਆ ਜੀ ਉਹਨਾਂ ਦੇ।
सर सर हम ये कह रहे हैं कि सर, अगर आप बाइट नहीं दे सकते तो एटलीस्ट जो सर आप सोशल मीडिया पे डाल रहे होते हो अपडेट, उसमें एक बार डाल दीजिए कि भैया he has not.
नहीं नहीं मेरी मेरे देखो, हम लोग जैसे जो आपकी क्वेरी है, नॉर्मली हम रिस्पॉन्ड कर देते हैं, तो you can always send me a text message. जिसको अरेस्ट जब तक नहीं हुआ, जब हम नहीं कह रहे, इसका मतलब अब तक नहीं हुआ।
नहीं, आओ वर्बली कह रहे हैं।
सर, क्या माना जाए, इंटरनेट कब तक सस्पेंड रहेगा आगे दो?
मैं कह रहा हूँ जी, ये ये अभी स्टेज पे नहीं कहा जा सकता। ये ये असेस असेस करते हुए, देखो, इसमें देखो, टाइम लाइन टाइम लाइन कभी फिक्स नहीं की जा सकती।
सर, पैंतीस घंटे आपके ऑपरेशन को हो गए, पूरा राज्य सेफ्टी ब्लैंकेट में है सर, लेकिन अपोजिशन अभी भी कह रहा है कि बहुत मच हाइप्ड ये ऑपरेशन है पुलिस का, पुलिस के पास है ही नहीं, पुलिस क्लूलेस है।
नहीं नहीं पुलिस अपना जो जो पूरा एफर्ट है कर रही है और हमने एक सौ चौदह लोग हैं, उनको कस्टडी में लिया। पूरी स्टेट में शांति है। बाकी जो हमारी असेसमेंट है, जो सर्विसेज कब देनी है, क्या करना है, वो हम असेस करके वो we will
Punjab ਦੇ ਨਾਲ ਨਾਲ ਹੋਰ ਕਿਹੜੇ ਕਿਹੜੇ ਸਟੇਟ 'ਚ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ
ਦੇਖੋ ਅ, ਰਾਠੀ ਜੀ, ਪੂਰੀ ਸਾਰਾ ਆਪਰੇਸ਼ਨ ਦੀਆਂ ਨਿਟੀ ਗ੍ਰਿਟੀਜ਼ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ।
ਕੋਈ ਕੋਆਰਡੀਨੇਸ਼ਨ?
ਬਟ ਬਟ ਪ੍ਰੋਪਰ ਸਾਡੀ ਸਾਰਿਆਂ ਨਾਲ ਕੋਆਰਡੀਨੇਸ਼ਨ ਆ। ਕਿਸੇ ਸਟੇਟ ਦੀ ਹੈਲਪ ਚਾਹੀਦੀ ਹੈ, ਉਹਦੇ ਨਾਲ ਵੀ ਪ੍ਰੋਪਰ ਕੋਆਰਡੀਨੇਸ਼ਨ ਆ। ਸੈਂਟਰਲ ਦੀ ਕੋਈ ਏਜੰਸੀ ਦੀ ਹੈਲਪ ਚਾਹੀਦੀ ਹੈ ਤਾਂ ਪ੍ਰੋਪਰ ਸਾਰਿਆਂ ਨਾਲ ਇਨ ਟੈਂਡਮ ਕੰਮ ਕੀਤਾ ਜਾ ਰਿਹਾ।
सर, इसमें सेंट्रल एजेंसी इन्वॉल्व है?
ਮੈਂ ਕਹਿ ਰਿਹਾ, ਜਿੱਥੇ ਜਿੱਥੇ ਪੁਲਿਸ ਨੂੰ, ਦੇਖੋ, ਪੰਜਾਬ ਪੁਲਿਸ ਜਿਹੜੀ ਆ, ਉਹਨੂੰ ਸਾਡਾ ਮੇਨ ਕੰਮ ਕੀ ਆ ਕਿ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਪਬਲਿਕ ਪੀਸ ਨੂੰ ਮੇਨਟੇਨ ਕਰਨਾ ਔਰ ਇਸ ਇਸ਼ੂ ਦੇ ਉੱਤੇ ਇਸ ਇਸ ਮੈਂ ਉਹੀ ਗੱਲ ਕਰ ਰਿਹਾ ਜੀ, ਇਸ ਇਸ਼ੂ ਦੇ ਉੱਤੇ ਜਿਹਦੀ ਵੀ ਹੈਲਪ ਸਾਨੂੰ ਚਾਹੀਦੀ ਆ, ਅਸੀਂ ਉਸ ਤੋਂ ਡਿਮਾਂਡ ਕਰ ਰਹੇ ਹਾਂ ਔਰ ਸਾਨੂੰ ਸਾਰਿਆਂ ਦੇ ਵੱਲੋਂ ਅਸਿਸਟੈਂਸ ਜਿਹੜੀ ਆ ਫੁੱਲ ਮਿਲ ਰਹੀ ਹੈ।
ਪੈਰਾਮਿਲਟਰੀ ਫੋਰਸਿਸ ਜਿਹੜੀਆਂ ਪੰਜਾਬ 'ਚ ਹੈਗੀਆਂ ਨੇ, ਉਹ ਐਕਸਟੈਂਡ ਹੋਣਗੀਆਂ, ਕਿਉਂਕਿ ਥੋੜੇ ਦਿਨ ਹੀ ਬਚੇ ਨੇ ਉੱਥੇ?
ਮੈਂ ਕਹਿ ਰਿਹਾ, ਅਸੈਸ ਕਰਕੇ ਹੀ ਹੈ ਜੀ, ਟਾਈਮ ਟੂ ਟਾਈਮ ਬੇਸਿਸ ਤੇ।
सर, क्या जे एंड के पुलिस को भी लूप में लिया है पंजाब सरकार?
मैं कह रहा हूँ, कहीं भी हमें कहीं से भी किसी की भी हेल्प चाहिए, सबके साथ हम इन टच हैं, बट मैं वो किसी एक एक पुलिस या एक संस्था उसके बारे में डिस्क्लोज नहीं कर सकता हूँ।
कश्मीर बता दीजिए, आपने लिया है लूप में?
हमने सबको लिया है लूप में।
ਸਰ ਸਰ
ਪੈਸੇ ਦੀ ਗੱਲ ਕੀਤੀ, ਕਿੰਨੇ ਕੁ ਪੈਸੇ ਜਿਹੜੇ ਨੇਗੇ, ਤੁਸੀਂ ਫੰਡਿੰਗ ਦੀ ਗੱਲ ਕੀਤੀ, ਕਿੰਨੇ ਫੰਡਿੰਗ ਜਿਹੜੀ ਉਹ ਆਈ ਹੈ?
ਦੇਖੋ, ਐਗਜ਼ੈਕਟ ਅਮਾਉਂਟ ਮੈਂ ਉਹੀ ਕਹਿ ਰਿਹਾ, ਐਗਜ਼ੈਕਟ ਅਮਾਉਂਟ ਐਡੀ ਜਲਦੀ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਪਰ ਪਰ ਜਿਹੜੇ ਐਂਗਲ ਦਾ ਮੈਂ ਤੁਹਾਨੂੰ ਸਾਰੇ ਦੱਸ ਦਿੱਤੇ ਆ ਕਿ ਕਿ ਜਿਹੜਾ ਫੰਡਸ ਆਏ ਆ, ਉਹ ਛੋਟੇ ਅਮਾਉਂਟ 'ਚ ਵੀ ਆਏ ਆ, ਬਹੁਤ ਸਾਰੇ ਆਏ ਆ, ਵਹੀਕਲਸ ਦੇ ਸੋਰਸਿਸ ਚੈੱਕ ਕੀਤੇ ਜਾ ਰਹੇ ਆ। ਸੋ ਪ੍ਰਾਈਮਾ ਫੇਸਾਈ ਸਫੀਸ਼ੀਐਂਟ ਐਵੀਡੈਂਸ ਆ ਕਿ ਆਪਣੇ ਸੋਰਸਿਸ ਤੋਂ ਕੁਝ ਵੀ ਨਹੀਂ ਲਿਆ ਗਿਆ।
Sir, any reports that they, he was also making Human bomb, because there are certain news reports.
ਅਜੇ ਅਜੇ ਇਸ ਸਟੇਜ ਤੇ ਕੁਝ ਨਹੀਂ ਕਿਹਾ ਜਾ ਸਕਦਾ। ਇਸ ਸਟੇਜ मैं कह रहा हूँ, इस स्टेज पे अभी कुछ नहीं कहा जा सकता।
सर, टेरर ग्रुप लिंक है क्या? टेरर डिब्रूगढ़ क्यों भेजा, ये बता देते, इतने सारे स्टेट है, why?
वो तो टू मेंटेन पब्लिक ऑर्डर किसी को कहीं भी भेज सकते हैं, that is in that is within the ambit of law.
Gill Sahib, Gill Sahib, U K ਤੇ ਯੂਐਸ ਐਮਬੈਸੀ, ਇੰਡੀਅਨ ਐਮਬੈਸੀ ਦੇ ਵਿਚਕਾਰ ਤਿਰੰਗੇ ਦਾ ਅਪਮਾਨ ਕੀਤਾ, ਖਾ- ਖਾਲਿਸਤਾਨ ਸਮਰਥਕ ਉੱਤੇ ਕਾਫੀ ਜ਼ਿਆਦਾ ਤਾਦਾਦ ਦੇ ਵਿੱਚ ਜੁੜੇ ਨੇ, ਉਸ ਨੂੰ ਦੇਖ ਕੇ ਤੁਸੀਂ ਕਿਵੇਂ?
ਦੇਖੋ, ਸਾਡਾ ਉਹਦੇ ਨਾਲ ਲਿੰਕ ਨਹੀਂ। ਸਾਡਾ ਸਾਡੀ ਸਟੇਟ 'ਚ ਪੀਸ ਮੇਨਟੇਨ ਕਰਨਾ ਸਾਡਾ ਕੰਮ ਆ। ਪੰਜਾਬ ਦੇ ਵਿੱਚ ਸ਼ਾਂਤੀ ਨੂੰ ਮੇਨਟੇਨ ਕਰਨਾ ਸਾਡਾ ਕੰਮ ਆ, ਉਹਦੇ ਲਈ ਅਸੀਂ ਵਚਨਬੱਧ ਹਾਂ ਜੀ।
ਸਰ, ਜੋ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ
ਤੁਸੀਂ ਐਨਐਸਏ ਲਾਇਆ ਇਹਨਾਂ ਦੇ ਉੱਪਰ, ਇਹਦੀ ਪ੍ਰੋਵੀਜ਼ਨ ਕੀ, ਕਿੰਨੀ ਦੇਰ ਤੱਕ ਇਹਨਾਂ ਨੂੰ ਰਿਮਾਂਡ ਦੇ ਵਿੱਚ ਰੱਖਿਆ ਜਾ ਸਕਦਾ?
ਦੇਖੋ, ਪ੍ਰੋਵੀਜ਼ਨਸ ਤਾਂ ਤੁਸੀਂ ਪੜ੍ਹ ਲੈਣਾ। ਪ੍ਰੋਵੀਜ਼ਨਸ ਦੇ ਵਿੱਚ ਇਹ ਹੁੰਦਾ ਹੈ ਕਿ ਇੱਕ ਐਡਵਾਈਜ਼ਰੀ ਬੋਰਡ ਹੁੰਦਾ ਹੈ, ਤਿੰਨ ਹਫ਼ਤੇ ਦੇ ਵਿੱਚ ਵਿੱਚ ਐਡਵਾਈਜ਼ਰੀ ਬੋਰਡ ਦੇ ਕੋਲੇ ਰਿਪੋਰਟ ਜਾਣੀ ਹੁੰਦੀ ਆ। ਤਿੰਨ ਤਿੰਨ ਮਹੀਨੇ ਤੇ ਪੀਰੀਅਡ ਤੇ ਐਕਸਟੈਂਡ ਕੀਤਾ ਜਾ ਸਕਦਾ ਹੈ, ਮੈਕਸਿਮਮ ਪੀਰੀਅਡ ਇੱਕ ਸਾਲ ਦਾ ਹੁੰਦਾ ਹੈ। ਸੋ ਜੋ ਜੋ ਪ੍ਰੋਸੀਜਰ ਆ, ਪ੍ਰੋਪਰ ਪ੍ਰੋਸੀਜਰ ਇਹਦੇ ਵਿੱਚ ਫੋਲੋ ਕੀਤਾ ਜਾ ਰਿਹਾ ਵਾ।
ਹਲੇ ਤੱਕ ਰਿਮਾਂਡ ਦੀ ਲੋੜ ਨਹੀਂ ਪਈ ਜਾਂ ਟ੍ਰਾਂਜ਼ਿਟ?
ਇਹਦੇ ਵਿੱਚ ਕੋਈ ਰਿਮਾਂਡ ਦੀ ਲੋੜ ਨਹੀਂ ਹੁੰਦੀ ਜੀ। ਇਹਦੇ ਵਿੱਚ ਡਿਟੇਨ ਕਰਕੇ ਤਿੰਨ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਐਡਵਾਈਜ਼ਰੀ ਬੋਰਡ ਹੁੰਦਾ, ਐਡਵਾਈਜ਼ਰੀ ਬੋਰਡ ਨੂੰ ਇਨਫੋਰਮ ਕਰਨਾ ਹੁੰਦਾ ਹੈ। ਫਿਰ ਉਹ ਐਗਜ਼ਾਮਿਨ ਕਰਦਾ ਹੈ ਸਾਰਾ evidence and if it feels, ਉਹ ਅਲਾਉ ਕਰ ਦਿੰਦਾ ਹੈ ਉਹਨੂੰ ਉਸ ਨੂੰ।
क्या आपको लगता है कि अमृतपाल पंजाब छोड़ के भी कहीं और स्टेट में जा, जा
नहीं नहीं ये स्टेज पे कुछ नहीं कहा जा सकता। हम लोग पूरा एफर्ट कर रहे हैं and soon he will be arrested.
Gill sir, ਜੋ ਵਾਰਿਸ ਪੰਜਾਬ ਦੇ ਜਥੇਬੰਦੀ ਅੰਮ੍ਰਿਤਪਾਲ ਦੇ ਵੱਲੋਂ ਡਰੱਗਸ ਛੁਡਾਊ ਮੁਹਿੰਮ ਸਟਾਰਟ ਕੀਤੀ ਗਈ ਸੀ, ਕੀ ਉੱਥੇ ਡਰੱਗਸ ਛੁਡਵਾਏ ਜਾ ਰਹੇ ਸੀ ਜਾਂ ਫਿਰ
ਦੇਖੋ, ਇਹ ਚੀਜ਼ਾਂ, ਦੇਖੋ, ਇਹ ਤਾਂ ਬਹੁਤ ਪ੍ਰੀਲਿਮਿਨਰੀ ਆ। ਅਸੀਂ ਤਾਂ ਇੱਕ ਚੀਜ਼ ਬਾਰੇ ਕਿ ਜਿਹੜੇ ਇਹਨਾਂ ਦੇ ਜਿੰਨੀਆਂ ਵੀ ਐਕਟੀਵਿਟੀਜ਼ ਸੀਗੀਆਂ, ਉਹ ਐਕਟੀਵਿਟੀਜ਼ ਸਟੇਟ ਦਾ ਜਿਹੜਾ ਕਮਿਊਨਲ ਹਾਰਮਨੀ ਤੇ ਸਟੇਟ ਦੀ ਪੀਸ ਨੂੰ ਡਿਸਟਰਬ ਕਰਨ ਵਾਲੀਆਂ ਸੀਗੀਆਂ, ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਆ। ਕਿਸੇ ਇੱਕ ਵਿਅਕਤੀ ਦੇ ਖਿਲਾਫ ਇਹ ਕਾਰਵਾਈ ਨਹੀਂ ਕੀਤੀ। ਇਹ ਇੱਕ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਕਾਰਵਾਈ ਕੀਤੀ ਗਈ।
ਗਿੱਲ ਸਾਹਿਬ, ਜਿਹੜੇ ਚਾਚਾ ਤੇ ਉਹਦਾ ਜਿਹੜਾ ਡਰਾਈਵਰ ਫੜਿਆ ਗਿਆ ਕੱਲ, ਸਰੈਂਡਰ ਕੀਤਾ ਜਾਂ ਜੋ ਵੀ ਹੈਗੀ ਗ੍ਰਿਫਤਾਰੀ ਹੋਈ ਹੈ, ਉਹਨਾਂ ਦੇ ਪੁੱਛਗਿੱਛ 'ਚ ਬਹੁਤ ਸਾਰੇ ਖੁਲਾਸੇ ਹੋਏ ਨੇ। ਉਹਨੂੰ ਤੁਸੀਂ ਕਿਸ ਤਰ੍ਹਾਂ ਵੇਖ ਸਕਦੇ ਹੋ, ਉਹਦੇ ਹਿਸਾਬ ਨਾਲ ਕਿਸ ਤਰ੍ਹਾਂ ਇਨਵੈਸਟੀਗੇਸ਼ਨ?
ਨਹੀਂ, ਉਹ ਸਾਰਾ ਚੱਲ ਰਿਹਾ ਰਾਠੀ ਜੀ। ਇਨਵੈਸਟੀਗੇਸ਼ਨ ਦੇ ਨਿਟੀ ਗ੍ਰਿਟੀਜ਼ ਫੈਕਟਸ ਡਿਸਕਲੋਜ਼ ਨਹੀਂ ਕੀਤੇ ਜਾ ਸਕਦੇ, ਕਿਉਂਕਿ ਇਹ ਇੱਕ ਲੰਬੀ ਇਨਵੈਸਟੀਗੇਸ਼ਨ ਆ। ਇਹਦੇ ਵਿੱਚ ਕਈ ਡਿਸਟ੍ਰਿਕਟਸ ਦੀ ਪੁਲਿਸ ਇਨਵੋਲਵਡ ਆ, ਜਿਹਦੇ ਵਿੱਚ ਇਹਦੇ ਵਿੱਚ ਤੋਂ ਸਾਰੇ ਜਦੋਂ ਜਿਉਂ-ਜਿਉਂ ਤੱਥ ਅੱਗੇ ਆਈ ਜਾਣਗੇ, ਆਪਾਂ ਟਾਈਮ ਟੂ ਟਾਈਮ ਤੁਹਾਨੂੰ ਅਪਡੇਟ ਕਰੀ ਜਾਵਾਂਗੇ।
ਸਰ, ਹੁਣ ਤੱਕ ਇਹ ਤਾਂ ਕੁਝ ਪ੍ਰਾਇਮਰੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਜਿਹੜੇ ਵੀ ਹਥਿਆਰ ਤੁਸੀਂ ਰਿਕਵਰ ਕੀਤੇ ਆ, ਜਿਹੜਾ ਏਕੇਐਫ ਦੇ ਜਾਂ ਦੂਜੇ ਵੀ, ਉਹ ਜਾਇਜ਼ ਨੇ, ਨਜਾਇਜ਼ ਨੇ, illegal?
ਉਹਦੇ ਵਿੱਚ ਕੁਝ ਅਨਲਾਇਸੈਂਸਡ ਵੈਪਨ ਹੈਗੇ ਆ ਔਰ ਫਰਦਰ ਉਹਨਾਂ ਨੂੰ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਉਸ ਚੀਜ਼
ਸਰ, ਕੀ ਉਹਨਾਂ ਦੇ ਪੈਰੈਂਟਸ ਦਾ ਰੋਲ ਵੀ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ ਹੈ?
ਦੇਖੋ, ਇਹਦੇ ਬਾਰੇ ਮੈਂ ਇਹੋ ਜਿਹੀ ਗੱਲ ਨਹੀਂ ਕਰ ਸਕਦਾ। ਸਾਡਾ ਮੇਨ ਜਿਹੜਾ ਮੁੱਦਾ ਵਾ ਕਿ ਇਸ ਦੀ ਤਫਤੀਸ਼ ਫੇਅਰ ਹੋਣੀ ਚਾਹੀਦੀ ਆ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੋਣੀ ਚਾਹੀਦੀ।
ਸਰ, ਅਹ, ਸਵਾਲ ਖੜੇ ਹੋ ਰਹੇ ਨੇ ਕਿ ਤੇਈ ਫਰਵਰੀ ਤੋਂ ਬਾਅਦ ਉਹ ਅਹ, ਉੱਨੀ ਨੂੰ ਆ ਕੇ ਜਿਹੜਾ ਅਠਾਰਾਂ ਨੂੰ ਹੋਇਆ ਹੈਗਾ ਸਾਰਾ ਕੁਝ ਐਕਸ਼ਨ, ਤਾਂ ਇੰਨਾ ਟਾਈਮ ਕਿਉਂ ਲੱਗ ਗਿਆ ਹੈਗਾ ਵਿੱਚ ਵਿਚਾਲੇ ਤੇ ਕਿਉਂ ਨਹੀਂ ਕੀਤਾ ਗਿਆ?
ਨਹੀਂ, ਉਹ ਐਵੀਡੈਂਸ ਕਲੈਕਸ਼ਨ ਦੇ ਉੱਤੇ, ਪਲੈਨਿੰਗ ਦੇ ਉੱਤੇ, ਹਰ ਚੀਜ਼ ਬੜਾ ਕੁਝ ਹੁੰਦਾ ਹੈ ਜੀ ਇਹਦੇ ਵਿੱਚ। ਓਵਰਆਲ ਇੱਕ ਇੱਕ ਹੋਲਿਸਟਿਕ ਪਿਕਚਰ ਦੇਖਣੀ ਹੁੰਦੀ ਹੈ। ਇਹਦੇ ਵਿੱਚ ਸਾਰਾ ਕੁਝ ਜ਼ਰੂਰੀ ਸੀਗਾ, ਸਾਰੇ ਤੱਥ ਇਕੱਠੇ ਕਰਨੇ ਜ਼ਰੂਰੀ ਹੁੰਦੇ ਆ, ਆਪਣੇ ਆਪ ਨੂੰ ਸੈਟੀਸਫਾਈ ਕਰਨਾ ਜ਼ਰੂਰੀ ਹੁੰਦਾ ਹੈ।
ਪਲੱਸ ਕੀ ਕੀ ਇਹਦੀਆਂ ਇੰਪਲੀਕੇਸ਼ਨ ਆ, ਸਾਰੀਆਂ ਐਗਜ਼ਾਮਿਨ ਕਰਕੇ ਫਿਰ ਹੀ ਐਕਸ਼ਨ ਲਿਆ ਜਾਂਦਾ।
ਸਰ, ਓਵਰਆਲ ਜੇ ਆਪਾਂ ਦੇਖੀਏ, ਓਵਰਆਲ ਤੁਸੀਂ ਜਿੱਦਾਂ ਕਿਹਾ ਕਿ ਫਲੈਗ ਮਾਰਚ ਜਾਂ ਨਾਕੇ, ਜਿਹੜੀ ਨਾਕੇਬੰਦੀ ਕੀਤੀ ਜਾ ਰਹੀ ਹੈ, ਇੱਕ ਸੌ ਚੁਤਾਲੀ ਵੀ ਅ, ਲਾਈ ਗਈ ਹੈ ਕਿਤੇ, ਹੁਣ ਓਵਰਆਲ ਆਪਾਂ ਦੇਖੀਏ ਤਾਂ ਕਿਸੇ ਤਰ੍ਹਾਂ ਦਾ ਕੋਈ ਉੱਥੇ ਕੋਈ ਬਵਾਲ?
ਦੇਖੋ, ਅੱਜ ਦੀ ਡੇਟ ਦੇ ਵਿੱਚ ਸਟੇਟ ਦੇ ਵਿੱਚ, ਮੈਂ ਦੁਬਾਰਾ ਕਹਿ ਰਿਹਾ, ਬਿਲਕੁਲ ਸ਼ਾਂਤੀ ਹੈ। ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਦਾ ਕੋਈ ਵੀ ਡਿਸਟਰਬੈਂਸ ਕਿਤੇ ਸਟੇਟ 'ਚ ਨਹੀਂ ਹੈਗੀ। ਪ੍ਰੀਕਾਸ਼ਨਰੀ ਮੈਜਰਸ ਲੈਣੇ ਜ਼ਰੂਰੀ ਹੁੰਦੇ ਆ, ਜਿੱਦਾਂ ਇੰਟਰਨੈਟ ਦੀ ਅਵੇਲੇਬਿਲਟੀ ਨਹੀਂ ਹੈਗੀ, ਇਹ ਵਾਲੇ ਪ੍ਰੀਕਾਸ਼ਨਰੀ ਮੈਜਰਸ ਆ, ਇਹ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਜ਼ਰੂਰੀ ਹੁੰਦੇ ਆ। ਪਰ ਅੱਜ ਬਿਲਕੁਲ ਸਾਰੇ ਪੰਜਾਬ ਦੇ ਵਿੱਚ ਸਥਿਤੀ ਬਿਲਕੁਲ ਸਟੇਬਲ ਆ, ਬਿਲਕੁਲ ਸ਼ਾਂਤੀ ਆ। ਕਿਤਿਓਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਦੀ ਕੋਈ ਵੀ ਇਸ ਤਰ੍ਹਾਂ ਦੀ ਨਿਊਜ਼ ਨਹੀਂ ਹੈਗੀ ਪੂਰੀ ਸਟੇਟ।
ਸਰ, ਇੱਕ ਅ, ਪਹਿਲਾਂ ਡੀਜੀਪੀ ਸਾਹਿਬ ਨੇ ਕਰਤਾ ਸੀ ਕਲੀਅਰ ਲਾਰੈਂਸ ਬਿਸ਼ਨੋਈ ਦੀ, ਦੂਸਰੀ ਵੀ ਇੰਟਰਵਿਊ ਆ ਗਈ ਹੈ ਤੇ ਦਾਅਵਾ ਇਹ ਹੋ ਰਿਹਾ ਹੈਗਾ ਕਿ ਉਹ ਬਠਿੰਡਾ ਜੇਲ੍ਹ ਤੋਂ ਹੈ। ਉਹਦੇ ਬਾਰੇ ਕੀ?
ਦੇਖੋ, ਉਹਦੇ ਬਾਰੇ ਮੇਰੇ ਕੋਲ ਇਨਫੋਰਮੇਸ਼ਨ ਨਹੀਂ ਹੈਗੀ। ਜੋ ਅਸੀਂ ਪਿਛਲੀ ਵਾਰੀ ਦੱਸਿਆ ਸੀ, ਉਹ ਪ੍ਰੀਲਿਮਿਨਰੀ ਵੈਰੀਫਾਈ ਕਰਕੇ ਦੱਸਿਆ ਸੀਗਾ। ਉਹ ਜੇ ਉਹ ਫਰਦਰ ਕੋਈ ਉਹਦੇ ਚ ਜਾਣਕਾਰੀ ਹੋਊਗੀ, ਸ਼ੇਅਰ ਕਰ ਦਿੱਤੀ ਜਾਊਗੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।